ਇਸ ਵੀਡੀਓ ਦੇ ਵਿੱਚ ਅੱਜ ਅਸੀਂ BA, BSc, BCom, BBA fourth semester ਦੇ ਲਈ ਇੱਕ important question discuss ਕਰਾਂਗੇ। gurmukhi lipi diya viseshtavan ਦੱਸੋ ਜਾਂ gurmukhi ਕਿਵੇਂ ਚੰਗੀ ਤੇ ਆਦਰਸ਼ ਲਿਪੀ ਹੈ, ਖੋਲ੍ਹ ਕੇ ਬਿਆਨ ਕਰੋ। Gurmukhi lipi ਪੰਜਾਬੀ ਭਾਸ਼ਾ ਨੂੰ ਲਿਖਣ ਲਈ ਇੱਕ ਆਦਰਸ਼ ਲਿਪੀ ਹੈ। ਪੰਜਾਬੀ ਬੋਲੀ ਦੀ ਕੋਈ ਵੀ ਧੁਨੀ, ਬੋਲ ਜਾਂ ਕੋਈ ਵੀ ਵਾਕ ਅਜਿਹਾ ਨਹੀਂ ਹੈ ਜੋ gurmukhi lipi ਵਿੱਚ ਨਾ ਲਿਖਿਆ ਜਾ ਸਕੇ। Gurmukhi lipi ਪੰਜਾਬੀ ਦੀ ਅਨਸਾਰੀ ਲਿਪੀ ਹੈ। ਪੰਜਾਬੀ ਭਾਸ਼ਾ ਦਾ ਜੋ ਵਰਤਾਰਾ ਹੈ, ਉਹੀ ਵਰਤਾਰਾ gurmukhi lipi ਦਾ ਵੀ ਹੈ। ਪੰਜਾਬੀ ਭਾਸ਼ਾ ਦੀ ਇਹ ਵਿਸ਼ੇਸ਼ਤਾ ਹੈ ਕਿ ਉਸ ਵਿੱਚ ਆਮ ਕਰਕੇ ਦੋ ਵੱਖ-ਵੱਖ ਧੁਨੀਆਂ ਜੋੜ ਕੇ ਨਹੀਂ ਉਚਾਰੀਆਂ ਜਾਂਦੀਆਂ, ਸਗੋਂ ਇਕਹਿਰੀਆਂ ਹੀ ਉਚਾਰੀਆਂ ਜਾਂਦੀਆਂ ਹਨ। ਜਿਵੇਂ ਸਵਾਗਤ ਦੀ ਥਾਂ ਸਵਾਗਤ ਕਹਿਣਾ ਠੀਕ ਹੈ। ਪੰਜਾਬੀ ਭਾਸ਼ਾ ਵਿੱਚ ਸੰਯੁਕਤ ਅੱਖਰਾਂ ਨਾਲ ਲਿਖੇ ਜਾਣ ਵਾਲੇ ਹੋਰ ਸ਼ਬਦ ਬਹੁਤ ਥੋੜ੍ਹੇ ਹਨ। ਫਾਰਸੀ ਭਾਸ਼ਾ ਦੇ ਪ੍ਰਭਾਵ ਅਧੀਨ ਆਈਆਂ ਨਵੀਆਂ ਧੁਨੀਆਂ ਨੂੰ ਲਿਖਣ ਲਈ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਪੰਜ ਹੋਰ ਅੱਖਰ ਬਿੰਦੀਆਂ ਨਾਲ ਲਾ ਕੇ ਪ੍ਰਚਲਿਤ ਕੀਤੇ ਗਏ ਹਨ। ਇਸ ਤੋਂ ਬਿਨਾਂ ਇੱਕ ਆਦਰਸ਼ ਲਿਪੀ ਵਿੱਚ ਜੋ ਗੁਣ ਹੋਣੇ ਚਾਹੀਦੇ ਹਨ, ਉਹ gurmukhi lipi ਵਿੱਚ ਵੀ ਮੌਜੂਦ ਹਨ, ਜੋ ਕਿ ਹੇਠ ਲਿਖੇ ਪ੍ਰਕਾਰ ਹਨ। ਪੰਜਾਬੀ ਭਾਸ਼ਾ ਦੀ ਹਰ ਇੱਕ ਧੁਨੀ ਨੂੰ ਲਿਖਣ ਲਈ gurmukhi lipi ਵਿੱਚ ਉਸ ਦੇ ਮੁਤਾਬਿਕ ਇੱਕ ਰਾਖਵਾਂ ਅੱਖਰ ਹੈ। ਜਿਵੇਂ ਇਸ ਵਿੱਚ ਜਿੰਨੀਆਂ ਧੁਨੀਆਂ, ਓਨੇ ਅੱਖਰਾਂ ਦਾ ਸਿਧਾਂਤ ਲਾਗੂ ਹੁੰਦਾ ਹੈ। ਦੂਸਰਾ ਹੈ, gurmukhi lipi ਵਿੱਚ ਇੱਕ ਧੁਨੀ ਲਿਖਣ ਲਈ ਕੇਵਲ ਇੱਕ ਅੱਖਰ ਹੈ। ਫਾਰਸੀ ਅਤੇ ਰੋਮਨ ਵਿੱਚ ਦੋ ਜਾਂ ਤਿੰਨ ਧੁਨੀਆਂ ਹਨ। ਫਾਰਸੀ ਭਾਸ਼ਾ ਵਿੱਚ ਇੱਕੋ ਸੱਸਾ ਧੁਨੀ ਲਈ ਸ, ਸੀਨ ਅਤੇ ਸਵਾਦ ਤਿੰਨ ਅੱਖਰ ਅਤੇ ਰੋਮਨ ਵਿੱਚ ਸੀ ਅਤੇ ਐਸ ਦੋ ਅੱਖਰ ਹਨ। ਤੀਸਰਾ ਹੈ, gurmukhi ਦਾ ਕੋਈ ਵੀ ਅੱਖਰ ਫਾਲਤੂ ਨਹੀਂ ਹੈ। ਭਾਵੇਂ ਅਈਆਂ ਅਤੇ ਯਈਆਂ ਦੀ ਵਰਤੋਂ ਬਹੁਤ ਘੱਟ ਹੁੰਦੀ ਹੈ, ਪਰੰਤੂ ਇਹਨਾਂ ਦੀ ਵਰਤੋਂ ਹੁੰਦੀ ਜ਼ਰੂਰ ਹੈ। Gurmukhi lipi ਵਿੱਚ ਸਵਰਾਂ ਲਈ ਭਿੰਨ-ਭਿੰਨ ਅੱਖਰ ਹਨ। Gurmukhi lipi ਦੇ ਅੱਖਰ ਵੇਖਣ ਲਈ ਸੁੰਦਰ ਅਤੇ ਲਿਖਣ ਵਿੱਚ ਸਰਲ ਤੇ ਸਪਸ਼ਟ ਹੁੰਦੇ ਹਨ। Gurmukhi lipi ਪੰਜਾਬੀ ਭਾਸ਼ਾ ਨੂੰ ਲਿਖਣ ਲਈ ਇੱਕ ਰਾਖਵੀਂ ਲਿਪੀ ਹੈ। ਕਿਸੇ ਹੋਰ ਭਾਸ਼ਾ ਨੂੰ ਲਿਖਣ ਲਈ ਇਸ ਦੀ ਵਰਤੋਂ ਨਹੀਂ ਹੁੰਦੀ। ਪੰਜਾਬੀ ਬੋਲੀ ਵਿੱਚ ਗਿਆਨ ਵਿਗਿਆਨ ਦੀ ਨਵੀਨ ਸ਼ਬਦਾਵਲੀ ਨੂੰ ਲਿਖਣ ਲਈ gurmukhi lipi ਵਿੱਚ ਵਾਧੇ ਘਾਟੇ ਅਪਣਾਉਣ ਦੀ ਸਮਰੱਥਾ ਹੈ। ਇਸ ਤੋਂ ਇਲਾਵਾ ਜੇ ਤੁਸੀਂ ਹੋਰ ਪੁਆਇੰਟਸ ਐਡ ਕਰਨਾ ਚਾਹੁੰਦੇ ਹੋ ਤਾਂ ਬਲੂ ਕਲਰ ਦੇ ਨਾਲ ਜਿਹੜੇ ਪੁਆਇੰਟਸ ਲਿਖੇ ਗਏ ਹਨ, ਉਹ ਵੀ ਤੁਸੀਂ ਐਗਜ਼ਾਮ ਦੇ ਵਿੱਚ ਲਿਖ ਸਕਦੇ ਹੋ। ਪਹਿਲਾ ਹੈ, ਖੱਬੇ ਤੋਂ ਸੱਜੇ ਵੱਲ gurmukhi lipi ਲਿਖੀ ਜਾਂਦੀ ਹੈ। ਸਿਰਫ ਊੜਾ ਅੱਖਰ ਰੇਖਾ ਤੋਂ ਅੱਧਾ ਉੱਪਰ ਤੇ ਅੱਧਾ ਹੇਠਾਂ ਆਉਂਦਾ ਹੈ। ਤੀਸਰਾ ਹੈ, ਸਹਾਇਕ ਚਿੰਨ੍ਹ ਭਾਵ ਬਿੰਦੀ, ਟਿੱਪੀ, ਅੱਧਕ ਰੇਖਾ ਤੋਂ ਉੱਪਰ ਆਉਂਦੇ ਹਨ। ਲਗਾ ਮਾਤਰਾ ਜਿਹੜੀਆਂ ਆ, ਉਹ ਰੇਖਾ ਦੇ ਉੱਪਰ ਆਉਂਦੀਆਂ ਹਨ, ਪਰ ਜਿਵੇਂ ਕਿ ਸਿਹਾਰੀ ਬਿਹਾਰੀ ਰੇਖਾ ਦੇ ਅੱਧਾ ਉੱਪਰ ਤੇ ਅੱਧਾ ਹੇਠਾਂ ਆਉਂਦੇ ਹਨ, ਜਦਕਿ ਕੰਨਾ, ਔਂਕੜ, ਦੁਲੈਂਕੜ ਰੇਖਾ ਤੋਂ ਥੱਲੇ ਆਉਂਦੇ ਹਨ। ਸੋ gurmukhi lipi ਦੀਆਂ ਉਪਰੋਕਤ ਵਿਸ਼ੇਸ਼ਤਾਵਾਂ ਨੂੰ ਦੇਖਦੇ ਹੋਏ ਅਸੀਂ ਕਹਿ ਸਕਦੇ ਹਾਂ ਕਿ ਇਹ ਇੱਕ ਆਦਰਸ਼ ਲਿਪੀ ਹੈ। ਸੋ ਜੇ ਤੁਸੀਂ ਹੋਰ ਇਸੇ ਤਰ੍ਹਾਂ ਦੇ ਕੁਐਸਚਨਸ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।